ਇਸ ਦਿਨ ਨੂੰ ਟਰੈਕਟਰ ਰੈਲੀ ਕੱਢੀ ਜਾ ਰਹੀ ਆ, ਕੀ ਕਾਰਨ ਹੈ, ਕੀ ਮੰਨਦੇ ਹੋ ਕਿ ਦੇਸ਼ ਅਜੇ ਆਜ਼ਾਦ ਨਹੀਂ ਹੈ?
ਦੇਖੋ, ਅੱਜ ਦੇਸ਼ ਨੂੰ ਇੱਕ ਅਠੱਤਰਵੇਂ ਦਿਨ ਦੀ ਆਜ਼ਾਦੀ ਦਾ ਦਿਵਸ ਮਨਾਇਆ ਜਾ ਰਿਹਾ ਹੈ ਔਰ ਦੂਜੇ ਪਾਸੇ ਦੇਸ਼ ਦੇ ਭਰ ਵਿੱਚ ਰਹਿੰਦਾ ਹੋਇਆ ਅੰਨਦਾਤਾ ਤੇ ਮਜ਼ਦੂਰ, ਛੋਟਾ ਦੁਕਾਨਦਾਰ ਤੇ ਛੋਟਾ ਵਪਾਰੀ ਅੱਜ ਵੀ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜਿਆ ਹੋਇਆ, ਜਿਨ੍ਹਾਂ ਨੂੰ ਖੋਲ੍ਹਣ ਵਾਸਤੇ ਅੱਜ ਦੇਸ਼ ਭਰ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਅਤੇ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇਸ਼ ਭਰ 'ਚ ਵੱਡੇ ਰੋਸ ਟਰੈਕਟਰ ਮਾਰਚ ਕੱਢੇ ਜਾ ਰਹੇ ਨੇ ਔਰ ਨਵੇਂ ਬਣੇ ਫੌਜਦਾਰੀ ਕਾਨੂੰਨਾਂ ਦੀਆਂ ਕਾਪੀਆਂ ਜ਼ਿਲ੍ਹਾ ਹੈੱਡਕੁਆਟਰਾਂ, ਤਹਿਸੀਲ ਹੈੱਡਕੁਆਟਰਾਂ ਦੇ ਵਿੱਚ ਸਾੜੀਆਂ ਜਾ ਰਹੀਆਂ ਨੇ। ਇਹ ਕਾਨੂੰਨ ਦੁਬਾਰਾ ਫੇਰ ਉਹਨਾਂ ਅੰਗਰੇਜ਼ਾਂ ਦੇ ਕਾਨੂੰਨਾਂ ਵਿੱਚ ਬਦਲਾਅ ਲਿਆ ਕੇ ਸਾਡੇ ਸਿਰ ਤੇ ਬਹੁਤ ਵੱਡੀ ਪੰਡ ਰੱਖ ਦਿੱਤੀ ਗਈ ਹੈ। ਆਈਪੀਸੀ ਦੇ ਧਾਰਾ ਦੇ ਵਿੱਚ ਬਦਲਾਅ ਲਿਆਂਦਾ ਗਿਆ ਔਰ ਜਿੱਥੇ ਅੱਗੇ ਸਾਡੇ ਘਰ ਦੇ ਵਿੱਚੋਂ ਪੁਲਿਸ ਪ੍ਰਸ਼ਾਸਨ ਕਿਸੇ ਨੂੰ ਵੀ ਚੱਕ ਕੇ ਲੈ ਜਾਂਦਾ ਸੀ ਤੇ ਇੱਕ ਦੋ ਦਿਨਾਂ ਵਿੱਚ ਦੱਸਣਾ ਪੈਂਦਾ ਸੀ, ਅੱਜ ਹਾਲਾਤ ਬਣ ਗਏ ਨੇ। ਉਹ ਕਾਨੂੰਨ ਕਹਿੰਦੇ ਨੇ ਵੀ ਪੰਦਰਾਂ ਪੰਦਰਾਂ ਦਿਨ ਪੁਲਿਸ ਦੱਸੇ ਨਹੀਂ ਕਿ ਵੀ ਤੁਹਾਡਾ ਜਿਹੜਾ ਲਗਾਇਆ ਹੋਇਆ ਵਿਅਕਤੀ ਕਿੱਥੇ ਹੈਗਾ। ਇਸੇ ਤਰ੍ਹਾਂ ਉਹਦੇ ਵਿੱਚ ਸਹਿੰਤ ਪ੍ਰੋਗਰਾਮ ਜਿਹੜੇ ਕਰ ਦਿੱਤੇ ਗਏ ਨੇ, ਜਿਨ੍ਹਾਂ ਦਾ ਪੂਰੇ ਦੇਸ਼ ਦੇ ਵਿੱਚ ਕਿਸਾਨ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ, ਕਿਉਂਕਿ ਪਿਛਲੇ ਦਿਨੀ ਦਸ ਅਗਸਤ ਨੂੰ ਇੱਕ ਕਾਨੂੰਨੀ ਮਾਹਰ ਆਰ ਐਸ ਬੈਂਸ ਸਾਹਿਬ, ਗੁਰਮੋਹਨ ਸਿੰਘ ਜੀ ਵਕੀਲ ਸਾਹਿਬ, ਉਹਨਾਂ ਨੇ ਡਿਸਪਲੇ ਕੀਤਾ ਹੈਗਾ ਵੀ ਜੇਕਰ ਅੱਗੇ ਹੀ ਪਹਿਲਾਂ ਹਰੇਕ ਸਟੇਟ ਦੀ ਪੁਲਿਸ ਕੋਲ ਬਹੁਤ ਵੱਡੀਆਂ ਪਾਵਰਾਂ ਸੀ, ਪਰ ਅੱਜ ਦੁਬਾਰਾ ਪਾਵਰਾਂ ਹੋਰ ਦੇ ਕੇ ਸਾਡੀ ਸਿਰ ਦੇ ਉੱਪਰ ਬਹੁਤ ਵੱਡਾ ਬੋਝ ਪਾਇਆ ਗਿਆ। ਇਹ ਚੀਜ਼ ਦਾ ਦੇਸ਼ ਭਰ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ ਤੇ ਅੱਜ ਸੈਂਕੜੇ ਤਾਦਾਦ ਦੇ ਵਿੱਚ ਵੱਡੇ ਟਰੈਕਟਰ ਮਾਰਚ ਜਿਹੜੇ ਨੇ ਉਹ ਪੂਰੇ ਦੇਸ਼ ਵਿੱਚ ਕੱਢੇ ਜਾ ਰਹੇ ਨੇ।
ਆ ਬ੍ਰਹਿਮਕੇ ਸਾਹਿਬ, ਇਹਨਾਂ ਸਰਕਾਰਾਂ ਤੋਂ ਆਪਣੀਆਂ ਮੰਗਾਂ ਮਨਾਉਣ ਲਈ ਕੀ ਸਾਨੂੰ ਧਰਨੇ ਲਾਉਣੇ ਜਾਂ ਰੈਲੀਆਂ ਕੱਢ ਕੇ ਹੀ ਆਪਣੀਆਂ ਮੰਗਾਂ ਮਨਾਉਣੀਆਂ ਪੈਣਗੀਆਂ, ਕੀ ਹੋਰ ਕੋਈ ਤਰੀਕਾ ਨਹੀਂ ਹੈ?
ਦੇਖੋ, ਦੇਸ਼ ਦੇ ਹਾਕਮਾਂ ਨੇ ਇੱਕ ਪਿਰਤ ਪਾ ਦਿੱਤੀ ਸਾਡੇ ਲੋਕਾਂ ਨੂੰ। ਉਹ ਇਹ ਪਿਰਤ ਹੈ ਵੀ ਜਦੋਂ ਜਦੋਂ ਵੀ ਅਸੀਂ ਆਪਣੀ ਕੋਈ ਮੰਗ ਮਨਾਉਣੀ ਹੁੰਦੀ ਹੈ ਅੰਨਦਾਤੇ ਦੀ, ਮਜ਼ਦੂਰ ਦੀ, ਛੋਟੇ ਦੁਕਾਨਦਾਰ ਤੇ ਛੋਟੇ ਵਪਾਰੀ ਦੀ, ਉਹ ਇੱਕੋ ਹੀ ਗੱਲ ਕੀਤੀ ਗਈ ਹੈ ਵੀ ਤੁਸੀਂ ਸੜਕਾਂ ਤੇ ਆਣ ਕੇ ਬੈਠੋ। ਜੇ ਅਸੀਂ ਸੜਕਾਂ ਤੇ ਬੈਠਦੇ ਹਾਂ, ਆਪਣੇ ਟਰੈਕਟਰ ਤੇ ਟਰਾਲੀਆਂ ਤੁਹਾਡੇ ਸਾਹਮਣੇ ਦਿੱਲੀ ਵੱਲ ਕੂਚ ਕਰਦੇ ਹਾਂ ਤੇ ਵੱਡੇ ਵੱਡੇ ਬੈਰੀਕੇਡ ਕਰਕੇ, ਕੰਧਾਂ ਕਰਕੇ ਔਰ ਵੱਡੇ ਵੱਡੇ ਸਰੀਏ ਲਾ ਕੇ ਸਾਨੂੰ ਰੋਕਿਆ ਜਾਂਦਾ ਤੇ ਜਿਹਦੀ ਪੂਰੀ ਵਿਰੋਧਤਾ ਹੁੰਦੀ। ਪਿਛਲੇ ਦਿਨੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਆਦੇਸ਼ ਦਿੱਤੇ ਸੀਗੇ ਕਿ ਹਰਿਆਣਾ ਸਰਕਾਰ ਨੂੰ ਬੜੀ ਵੱਡੀ ਲਾਹਨਤ ਪਾ ਕੇ ਗੱਲ ਕਹੀ ਕਿ ਇਹਨਾਂ ਬੈਰੀਕੇਡਾਂ ਨੂੰ ਪਾਸੇ ਹਟਾਓ, ਪਰ ਉਹਨਾਂ ਪਾਸੇ ਨਹੀਂ ਹਟਾਏ। ਇੱਕ ਯਾਚਕਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਦਾਇਰ ਕੀਤੀ ਗਈ, ਉਹ ਦੁਬਾਰਾ ਫਿਰ ਕਿਹਾ ਗਿਆ ਵੀ ਇਹ ਇਹਨਾਂ ਬੈਰੀਕੇਡਾਂ ਨੂੰ ਪਾਸੇ ਹਟਾ ਕੇ ਦੋਨਾਂ ਸਟੇਟਾਂ ਦੀਆਂ ਜਿਹੜੀਆਂ ਡੀਆਈਜੀ ਨੇ, ਡੀਜੀਪੀ ਨੇ, ਇਹ ਇਹਨਾਂ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕਰਨ। ਤੇ ਅਸੀਂ ਇੱਕ ਸ਼ੱਕ ਦੀ ਨਿਗਾਹ ਨਾਲ ਦੇਖਦੇ ਆ ਸਾਡੀ ਸੁਪਰੀਮ ਕੋਰਟ ਮਾਨਯੋਗ ਅਦਾਲਤ ਨੂੰ ਵੀ ਕਿਤੇ ਉਹਦੇ ਤਾਂ ਵੀ ਨਹੀਂ ਲੱਗਦਾ ਵੀ ਹਾਕਮ ਸਰਕਾਰ ਦਾ ਕਿਤੇ ਦਬਾਅ ਹੋਵੇ, ਉਧਰਲੇ ਪਾਸੇ ਨੂੰ ਫੈਸਲਾ ਝੁਕਦਾ ਜਾ ਰਿਹਾ। ਜਿਹੜੀਆਂ ਅਦਾਲਤਾਂ ਲੋਕ ਪੱਖੀ ਫੈਸਲਾ ਨਹੀਂ ਕਰਦੀਆਂ, ਉਹਨਾਂ ਤੋਂ ਲੋਕਾਂ ਦਾ ਜਿਹੜਾ ਨਿਆਂ ਦਾ ਜਿਹੜਾ ਹੱਕ ਹੈ ਉਹ ਪਾਸੇ ਹਟ ਜਾਂਦਾ। ਇਸ ਪਰ ਅਸੀਂ ਕਹਿੰਦੇ ਆ ਦੇਸ਼ ਦੇ ਵਿੱਚ ਵਸਦੇ ਲੋਕਾਂ ਦੇ ਪੱਖ ਸੁਣੇ ਜਾਣ, ਉਹਨਾਂ ਦੀਆਂ ਮੰਗਾਂ ਸੁਣੀਆਂ ਜਾਣ। ਹਰੇਕ ਇਨਸਾਨ ਦਾ ਰਾਈਟ ਬਣਦਾ ਹੈਗਾ ਵੀ ਆਪਣੀ ਮੰਗ ਨੂੰ ਉਠਾ ਸਕਦਾ, ਪਰ ਕਿਸੇ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਜੇ ਇਸੇ ਤਰ੍ਹਾਂ ਆਵਾਜ਼ ਦਬਾਉਂਦੇ ਰਹਿਣਗੇ, ਅਸੀਂ ਹੋਰ ਉੱਠਾਂਗੇ, ਤਗੜੇ ਹੋਵਾਂਗੇ ਤੇ ਇਹਨਾਂ ਨੂੰ ਘੇਰ ਕੇ ਆਪਣੀਆਂ ਮੰਗਾਂ ਮੰਗਵਾ ਕੇ ਛੱਡਾਂਗੇ।
ਪ੍ਰਧਾਨ ਜੀ ਪ੍ਰਧਾਨ ਜੀ, ਬੀਜੇਪੀ ਸਰਕਾਰ ਦੀ ਮਨਸ਼ਾ ਕੀ ਹੈ?
ਬੀਜੇਪੀ ਸਰਕਾਰ ਦੀ ਮਨਸ਼ਾ ਤੁਹਾਡੇ ਸਾਹਮਣੇ ਦਿਸੀ ਪਈ ਆ। ਕਿਸਾਨ ਅੰਦੋਲਨ ਦੇ ਦੌਰਾਨ ਦੇਸ਼ ਵੇਚਿਆ ਨਹੀਂ ਕੱਲਾ ਜਾ ਰਿਹਾ, ਦੇਸ਼ ਦੇ ਹਵਾਈ ਅੱਡੇ ਵੇਚਤੇ ਨੇ, ਰੇਲ ਮਹਿਕਮਾ ਵੇਚ ਦਿੱਤਾ, ਬਿਜਲੀ ਮਹਿਕਮਾ ਵੇਚ ਦਿੱਤਾ।
ਕਿਉਂ ਕਿਉਂਕਿ ਦੇਸ਼ ਦੇਸ਼ ਵੇਚਿਆ ਜਾ ਰਿਹਾ ਹੈ।
ਅੱਜ ਬੀਜੇਪੀ ਦੀ ਕਾਰਪੋਰੇਟ ਘਰਾਣਿਆਂ ਦੇ ਨਾਲ ਰਲ ਕੇ ਇੱਕੋ ਅੱਖ ਹੈਗੀ ਵੀ ਪੰਜਾਬ ਦੀਆਂ ਜ਼ਮੀਨਾਂ ਔਰ ਪੰਜਾਬ ਦੀਆਂ ਨਸਲਾਂ ਫਸਲਾਂ ਦੇ ਕਿਸ ਤਰੀਕੇ ਦੇ ਨਾਲ ਉਹਨੂੰ ਕਬਜ਼ਾ ਕੀਤਾ ਜਾਵੇ। ਪਰ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ, ਮਰ ਜਾਂਗੇ, ਮਿਟ ਜਾਂਗੇ, ਪਰ ਕਾਰਪੋਰੇਟ ਘਰਾਣਿਆਂ ਦਾ ਕਿਸੇ ਵੀ ਤਰੀਕੇ ਨਾਲ ਇਸ ਜ਼ਮੀਨ ਤੇ ਪੈਰ ਨਹੀਂ ਰੱਖਣ ਦੇਵਾਂਗੇ, ਭਾਵੇਂ ਸੋਨੂੰ ਕੋਈ ਵੀ ਕੁਰਬਾਨੀ ਕਿਉਂ ਨਾ ਦੇਵੇ।
ਕੱਲੇ ਕਿਸਾਨ ਹੀ ਕਿਉਂ ਸੜਕਾਂ ਤੇ ਉਤਰਦੇ ਆ? ਹੋਰ ਵੀ ਵਰਗ ਆ ਜਿਹੜੇ, ਉਹ ਕਿਉਂ ਨਹੀਂ ਬਾਹਰ ਆ ਰਹੇ?
ਦੇਖੋ, ਉਹਨਾਂ ਦਾ ਫਰਜ਼ ਬਣਦਾ ਹੈਗਾ। ਅਸੀਂ ਤਾਂ ਸਭ ਦੀ ਆਵਾਜ਼ ਉਠਾਉਣ ਵਾਲੇ ਲੋਕ, ਸਮਾਜ ਸੇਵੀ ਲੋਕ ਆ। ਅਸੀਂ ਮਜ਼ਦੂਰ ਦੀ ਆਵਾਜ਼ ਵੀ ਉਠਾਉਣੇ ਪਏ ਆ ਤੁਹਾਡੇ ਸਾਹਮਣੇ, ਛੋਟੇ ਦੁਕਾਨਦਾਰ ਦੀ, ਛੋਟੇ ਵਪਾਰੀ ਦੀ ਵੀ। ਪਰ ਉਹਨਾਂ ਦਾ ਹੱਕ ਬਣਦਾ ਸੜਕਾਂ ਤੇ ਆਉਣ। ਜੇਕਰ ਸੜਕਾਂ ਤੇ ਲੋਕ ਨਾ ਆਉਣਗੇ ਤੇ ਆਉਣ ਵਾਲੇ ਸਮੇਂ 'ਚ ਪਛਤਾਉਣ।
ਸੁਪਰੀਮ ਕੋਰਟ ਦੀਆਂ ਗਾਈਡਲਾਈਨ ਨੇ ਸੀ ਕਿ ਸੜਕਾਂ ਨੂੰ ਖਾਲੀ ਕੀਤਾ ਜਾਵੇ ਕਿਸਾਨਾਂ ਨੂੰ।
ਦੇਖੋ, ਮਾਨਯੋਗ ਸੁਪਰੀਮ ਕੋਰਟ ਸਾਡੀ ਸਰਵਉੱਚ ਅਦਾਲਤ ਹੈਗੀ ਆ। ਜੇਕਰ ਉਹਨਾਂ ਨੇ ਸਾਨੂੰ ਕਿਹਾ, ਅਸੀਂ ਤਾਂ ਪਹਿਲਾਂ ਸਲਿੱਪ ਰੋਡ ਸਾਰੀ ਖਾਲੀ ਕੀਤੀ ਹੋਈ ਆ। ਜਿਸ ਤਰ੍ਹਾਂ ਦੋ ਹਜ਼ਾਰ ਵੀਹ ਦੋ ਹਜ਼ਾਰ ਇੱਕੀ ਦੇ ਵਿੱਚ ਸ਼ੰਭੂ ਬਾਰਡਰ ਤੇ ਕੀਤੀ, ਸਿੰਘੂ ਬਾਰਡਰ ਤੇ ਕੀਤੀ ਸੀ, ਉਸੇ ਤਰ੍ਹਾਂ ਖਨੌਰੀ ਔਰ ਸ਼ੰਭੂ ਬਾਰਡਰ ਤੇ ਵੀ ਕੀਤੀ ਹੋਈ ਹੈ। ਇਹ ਜਾਣਬੁੱਝ ਕੇ ਕਿਸਾਨਾਂ ਦੇ ਉੱਪਰ ਸਾਰਾ ਕੁਝ ਥੋਪਿਆ ਜਾ ਰਿਹਾ। ਅਸੀਂ ਕਹਾਂਗੇ ਅਸੀਂ ਪਹਿਲਾਂ ਵੀ ਰਸਤੇ ਖੋਲ੍ਹੇ ਸੀ, ਅਸੀਂ ਅੱਜ ਵੀ ਖੋਲ੍ਹੇ ਨੇ। ਅਸੀਂ ਤਾਂ ਬਿਜਲੀ ਜਿਹੜੀ ਸੜਕਾਂ ਉਹਦੇ ਤੇ ਬੈਠੇ ਹੋਏ ਆ। ਜਦੋਂ ਸਰਕਾਰ ਚਾਹਵੇਗੀ ਤੇ ਅਗਲੇ ਪਾਸੇ ਬੈਰੀਕੇਡ ਖੁੱਲਣਗੇ, ਅਸੀਂ ਸੱਤਾਂ ਦਿਨਾਂ ਵਿੱਚ ਆਪਣਾ ਸਮਾਨ ਤਿਆਰ ਕਰਕੇ ਦਿੱਲੀ ਵੱਲ ਨੂੰ ਕੂਚ ਕਰਾਂਗੇ। ਓਨਾ ਚਿਰ ਵਾਪਸ ਨਹੀਂ ਆਵਾਂਗੇ ਜਿੰਨਾ ਚਿਰ ਮੰਗਾਂ ਪੂਰੀਆਂ ਨਹੀਂ।
ਇੱਕ ਜਿਹੜਾ ਬਜਟ ਪੇਸ਼ ਹੋਇਆ ਜੀ ਜਿਹੜਾ,
ਦੇਖੋ, ਪਿਛਲੇ ਦਿਨੀ ਇੱਕ ਮਾਂ ਦਾ ਬਿਆਨ ਸੀਗਾ। ਕਿਸੇ ਪੱਤਰਕਾਰ ਵੀਰ ਨੇ ਪੁੱਛਿਆ ਕਿ ਮਾਂ ਤੈਨੂੰ ਕੀ ਚਾਹੀਦਾ? ਪਰ ਮਾਂ ਕਹਿੰਦੀ ਸੀ ਮੈਨੂੰ ਚਾਹੀਦਾ ਕੁਛ ਨਹੀਂ, ਪਰ ਮੈਂ ਗੱਲ ਕਹਿੰਦੀ ਮਾਵਾਂ ਦੇ ਪੁੱਤ ਨਸ਼ਿਆਂ ਤੋਂ ਬਚਾ ਲਵੋ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ, ਅੱਜ ਵੀ ਸਮਾਂ ਤੇਰੇ ਕੋਲ ਕੁਰਸੀ ਆਈ ਹੈ, ਤੂੰ ਲੋਕਾਂ ਤੋਂ ਕਹਿ ਕੇ ਲਈ ਸੀ, ਅੱਜ ਤੇਰਾ ਹੱਕ ਬਣਦਾ ਵੀ ਦੇਸ਼ ਦੇ ਵਿੱਚ ਵਸਦੀਆਂ ਮਾਵਾਂ ਦੇ ਜਿਹੜੇ ਪੁੱਤ ਨੇ ਨੌਜਵਾਨ, ਉਹਨਾਂ ਨੂੰ ਬਚਾਇਆ ਜਾਵੇ। ਤਾਂ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਦੁਬਾਰਾ ਲੋਕ ਸੋਚਣ।
ਅੱਛਾ ਜੀ, ਲੋਕ ਲੋਕ ਸਭਾ ਦੇ ਵਿੱਚ ਬਜਟ ਪੇਸ਼ ਕੀਤਾ ਗਿਆ, ਕਿਸਾਨਾਂ ਦੇ ਵਿੱਚ ਕਿਸਾਨਾਂ ਦਾ ਪੱਖ ਕੀ ਰੱਖਿਆ ਗਿਆ ਇਹਦੇ ਵਿੱਚ?
ਦੇਖੋ, ਜਿਹੜਾ ਬਜਟ ਪੇਸ਼ ਹੁੰਦਾ ਸ਼ੁਰੂ ਤੋਂ ਲੈ ਕੇ, ਜਦੋਂ ਤੋਂ ਲੈ ਕੇ ਮੋਦੀ ਸਰਕਾਰ ਇਸ ਕੁਰਸੀ ਤੇ ਬੈਠੀ ਹੋਈ ਆ, ਉਹ ਕਾਰਪੋਰੇਟ ਘਰਾਣਿਆਂ ਦੇ ਵਿੱਚ ਬਜਟ ਪਾਸ ਹੁੰਦਾ ਹੈ। ਕਦੀ ਵਾਸਤੇ ਆਰਥਿਕ ਪੱਖ ਦੇ ਲੋਕਾਂ ਦਾ ਅੱਜ ਤੱਕ ਬਜਟ ਪਾਸ ਨਹੀਂ ਹੋਇਆ। ਉਹ ਸਾਰਾ ਕੁਝ ਉਹਨਾਂ ਵਿੱਚ ਚਲਾ ਗਿਆ।
ਇੱਕ ਵੀ ਬਜਟ ਪਾਸ ਹੁਣ ਤੱਕ ਮੋਦੀ ਸਰਕਾਰ ਨੇ ਨਹੀਂ ਕੀਤਾ। ਬਜਟ ਕੀ ਪਾਸ ਕੀਤਾ? ਗੈਸ ਸਿਲੰਡਰ ਮਹਿੰਗਾ ਕਰਤਾ।
ਬਿਲਕੁਲ।
ਬਜਟ ਕੀ ਪਾਸ ਕੀਤਾ? ਡੀਜ਼ਲ ਪੈਟਰੋਲ ਮਹਿੰਗਾ ਕਰਤਾ। ਬਜਟ ਕੀ ਪਾਸ ਕੀਤਾ? ਹੋਰ ਵਸਤੂਆਂ ਜਿਹੜੀਆਂ ਸਰ ਸਾਡੇ ਘਰ ਲੋੜੀਂਦੀਆਂ ਸੀ, ਉਹਨਾਂ ਨੂੰ ਮਹਿੰਗਾ ਕਰ ਦਿੱਤਾ, ਪਰ ਸਾਡੇ ਬਜਟ ਵਿੱਚ, ਸਾਡੇ ਕਿਸਾਨਾਂ ਦਾ ਬਜਟ ਵਿੱਚ ਕੁਝ ਵੀ ਆਉਣ ਨਹੀਂ ਦਿੱਤਾ।
ਜੇ ਕਾਨੂੰਨ ਵਾਪਸ ਨਹੀਂ ਲਏ ਜਾਂਦੇ ਤਾਂ ਫੇਰ ਆਪਾਂ ਨੂੰ ਅੱਗੇ ਕੀ ਕ- ਰਣਨੀਤੀ ਹੈ?
ਬੜਾ ਵੱਡਾ ਐਕਸ਼ਨ ਹੋਵੇਗਾ ਦੇਸ਼ ਭਰ ਦੇ ਵਿੱਚ ਔਰ ਇਹ ਕਾਨੂੰਨ ਮੋਦੀ ਸਰਕਾਰ ਨੂੰ, ਅਮਿਤ ਸ਼ਾਹ ਗ੍ਰਹਿ ਮੰਤਰਾਲੇ ਨੂੰ ਵਾਪਸ ਲੈਣੇ ਪੈਣਗੇ, ਜਿਸ ਤਰ੍ਹਾਂ ਤਿੰਨ ਕਾਲੇ ਕਾਨੂੰਨ ਵਾਪਸ ਲਏ।
ਆ ਬ੍ਰਹਮਕੇ ਸਾਹਿਬ, ਸਾਨੂੰ ਆਪਣੇ ਹੱਕ ਲੈਣ ਲਈ ਸੜਕਾਂ ਤੇ ਬਹਿਣਾ ਪੈਂਦਾ, ਮੀਂਹ ਹਨੇਰੀ ਆਪਣੇ ਸਿਰ ਤੇ ਪਾਉਣੀ ਪੈਂਦੀ ਆ, ਪਰ ਇਹ ਸਮੇਂ ਦੇ ਹਾਕਮ ਦੱਸਦੇ ਨੇ ਕਿ ਵਿਹਲੜ ਲੋਕ ਆ। ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਦੀ ਸ਼ੁਰੂ ਤੋਂ ਲੈ ਕੇ ਫਿਤਰਤ ਰਹੀ ਆ। ਪੰਜਾਬ ਦੇ ਲੋਕਾਂ ਨੇ, ਜਾਂ ਗੁਰੂ ਕੇ ਬਾਗ ਦੀ ਗੱਲ ਹੋਵੇ, ਜਾਂ ਜੈਤੋ ਦੇ ਮੋਰਚੇ ਦੀ ਗੱਲ ਹੋਵੇ, ਚਾਹੇ ਨਨਕਾਣਾ ਸਾਹਿਬ ਦੀ ਗੱਲ ਹੋਵੇ, ਪਹਿਲਾਂ ਵੀ ਬੜੇ ਵੱਡੇ ਮੋਰਚੇ ਜਿੱਤੇ ਨੇ। ਪੰਜਾਬ ਪਹਿਲ ਕਦਮੀ ਕਰਦਾ। ਅਸੀਂ ਸੜਕਾਂ ਤੇ ਬਹਿਣ ਨੂੰ ਤਿਆਰ ਹੈਗੇ ਨਾ, ਬੈਠੇ ਵੀ ਹੋਏ ਆ। ਸਰਕਾਰ ਸਾਡੀਆਂ ਮੰਗ ਬਣਦੀਆਂ ਮੰਗਾਂ ਸਾਡੀ ਝੋਲੀ ਵਿੱਚ ਪਾਵੇ, ਅਸੀਂ ਅੱਜ ਘਰ ਨੂੰ ਉੱਠ ਕੇ ਜਾਵਾਂਗੇ। ਸੜਕਾਂ ਤੇ ਬਹਿਣ ਦਾ ਕੋਈ ਸ਼ੌਕ ਨਹੀਂ ਹੈਗਾ। ਅਸੀਂ ਆਪਣੇ ਧੀਆਂ ਵਾਸਤੇ, ਪੁੱਤਰਾਂ ਵਾਸਤੇ, ਨਸਲਾਂ ਦੇ ਫਸਲਾਂ ਨੂੰ ਬਚਾਉਣ ਵਾਸਤੇ।
Thank you.
ਧੰਨਵਾਦ।
ਬੋਲੇ ਸੋ ਨਿਹਾਲ।